ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਜੋਬਨ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਵੈੜਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਤਾਜ਼ੀ ਸੂਈ ਆ ਤੇ ਮਗਰ ਵੱਛੀ ਬੜੀ ਪਿਆਰੀ ਆ ਤੇ ਦੋ ਗੱਭਣਾਂ ਵਾ। ਰੇਟ ਵੀਰ ਜੀ ਹੁਣਾਂ ਦੇ ਅੱਗੇ ਵੀ ਜਦੋਂ ਆਈਦਾ ਨੋਰਮਲ ਹੀ ਹੁੰਦੇ ਆ ਤੇ ਅੱਜ ਵੀ ਵੇਖੋ ਹੁਣ, ਅੱਜ ਵੀ ਕਹਿੰਦੇ ਕਿ ਜਿਹੜੇ ਨੋਰਮਲ ਰੇਟ ਕਰਨੇ ਆ। ਇੱਕ ਆ ਤੁਹਾਨੂੰ ਕਾਫੀ ਨੋਰਮਲ ਜਿਹੇ ਰੇਟ 'ਚ ਗਾਂ ਤੁਹਾਨੂੰ ਦਿਖਾਵਾਂਗੇ ਗੱਭਣ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਵਧੀਆ ਵੀਰ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਹਾਂਜੀ, ਕੰਮ ਵਧੀਆ ਚੱਲੀ ਜਾਂਦਾ ਵੀਰ ਜੀ।
ਠੀਕ ਹੈ, ਵੇਚ ਗਿਆ ਹੈ ਪਿਛਲਾ ਮਾਲ ਫਿਰ?
ਮਾਲ ਵੀਰ ਜੀ ਵੇਚ ਗਿਆ, ਉਦੋਂ ਬਾਅਦ ਨਾ ਆਪਣੇ ਕੋਲ ਕਸ਼ਮੀਰ ਤੋਂ ਗਾਹਕ ਆਏ, ਉਹਨਾਂ ਨੇ ਖੜੀਆਂ ਛੇ ਕੁ ਵੱਛੀਆਂ।
ਅੱਛਾ, ਤਾਈਓ ਵੀਡੀਓ ਦੇ ਦਿਨ ਪੈ ਗਏ ਫਿਰ ਥੋੜ੍ਹੇ ਜਿਹੇ।
ਹਾਂਜੀ, ਤੇ ਵੀਡੀਓ ਕਿੰਨੇ ਦਿਨ ਹੀ ਥੋੜੇ ਲੇਟ ਹੋ ਗਏ ਆ ਉਹਦੇ ਕਰਕੇ। ਹੁਣ ਫੇਰ ਡਏ ਫੋਨ ਕਰਨ, ਮੈਂ ਕਿਹਾ ਮਾਲ ਥੋੜਾ ਜਿਹਾ ਘੱਟ, ਬਾਕੀ ਮਿਲਦਾ ਰਹਿੰਦਾ ਵਾ, ਭਾਵੇਂ ਭਲਕੇ ਪਰਸੋਂ ਨੂੰ ਆ ਜਾਣ ਫੇਰ।
ਠੀਕ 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 ਹੈ।
ਹਾਂਜੀ ਹਾਂਜੀ, ਤੇ ਗਾਵਾਂ ਤਿੰਨੇ ਚੰਗੀ।
ਤੇ ਨਾਮ ਦੱਸ ਦਿਓ।
ਹਾਂਜੀ, ਨਾਮ ਮੇਰਾ ਵੀਰ ਜੀ ਜੋਬਨ।
ਹਾਂਜੀ,
ਹਾਂਜੀ, ਪਿੰਡ ਸ਼ਿਕਾਰ ਮਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
ਫੋਨ ਨੰਬਰ 8195020851।
ਠੀਕ ਹੈ, ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਤਾਜੀ ਸੂਈ ਆ ਤੇ ਥਣ ਇੱਕ ਵਾਰੀ ਦੇਖ ਸਕਦੇ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ, ਕਾਫੀ ਪਿਆਰਾ ਥਣ ਜਿਹੜਾ ਇਹਦੇ ਕੋਲ ਲੱਗਾ ਵਾ।
ਹਾਂਜੀ,
ਹਾਂ, ਬਿਲਕੁਲ ਹੱਥ ਦੀ ਚਵਾਈ ਵਾਲਾ ਵਾ। ਤੇ ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਬਹੁਤ ਵਧੀਆ ਜੀ। ਇਹ ਵੀਰ ਜੀ ਅੱਜ ਰਾਤ ਨਾ 12 ਕੁ ਵਜੇ ਕੋਈ ਸੂਈ ਹੈ, ਜੇਰ ਜੂਰ ਸੁੱਟਤੀ ਇਹਨੇ, ਮਗਰ ਵੱਛੀ ਦਿੱਤੀ ਹੈ।
ਠੀਕ ਆ, ਤੇ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ ਹਾਂਜੀ, ਦੁੱਧ ਵੀਰ ਜੀ 18-20 ਕਿਲੋ ਵੱਛੀ ਰਮਾਨ ਨਾਲ ਭਰੀ ਜਾਏਗੀ। ਬਾਕੀ ਅੱਗੋਂ ਲੱਭਦਾ ਹੀ, ਆਪਾਂ ਕਹੀ ਜਾਈਏ ਵੱਧ ਸਿਫਤ ਕਰ ਜਾਂ ਵੱਧ ਨਹੀਂ ਕੱਢ ਦੇਣਾ, ਕਿਉਂਕਿ ਸਾਹਮਣੇ ਵੇਖ ਲਓ, ਆਹ ਵੇਖ ਲਓ ਥਣ ਕਿੱਥੇ ਕਿੱਥੇ ਲੱਗਾ, ਅੱਗੋਂ ਚੱਡਾ ਕਿੱਥੇ ਹੈ, ਠੀਕ ਹੈ ਨਾ।
ਆਹੋ, ਹਾਂਜੀ ਹਾਂਜੀ, ਜੋ ਵੀ ਕੁਝ ਆ ਸਾਰਾ ਕੁਝ ਸਾਹਮਣੇ ਵਿਖਣ ਦਿਆ ਵਾ।
ਹਾਂਜੀ, ਸਾਹਮਣੇ ਲੱਭਦਾ ਵਾ ਵੀਰ ਜੀ। ਬਾਕੀ ਬੱਚਾ ਬਹੁਤ ਚੰਗਾ ਦਿੱਤਾ ਨਾਲ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹੁਣ ਸਵੇਰੇ ਇਹਦੀ ਕੋਈ 6 ਕਿਲੋ ਚੁਆਈ ਕੀਤੀ ਹੋਣੀ ਆਪਾਂ।
ਠੀਕ ਆ, ਆਹ ਦੇਖ ਸਕਦੇ ਜੇ ਪੁੜੇ ਵੀ ਨਹੀਂ ਤਾਂ ਚੁੱਕੇ।
ਹਾਂਜੀ, ਰਾਤੀ ਨਾ ਜਦੋਂ ਜੇਰ ਸੁੱਟੀ ਉਦੋਂ 2 ਕਿਲੋ ਚੋਈ, 4 ਕਿਲੋ ਸਵੇਰੇ ਚੋਈ ਹੈ ਗਾਂ, ਐਵੇਂ ਤੁਹਾਨੂੰ ਕਹੀਏ।
ਠੀਕ ਆ,
ਹਾਂਜੀ, ਬਾਕੀ ਚਵਾ ਬਹੁਤ, ਭਾਵੇਂ ਨਿਆਣਾ ਚੋਲੇ ਭਾਵੇਂ ਸਿਆਣਾ, ਇਹ ਤੋਂ ਜਿਹਨੂੰ ਜਾਚ ਵੀ ਨਹੀਂ ਆਉਂਦੀ ਉਹ ਵੀ ਸਿੱਖ ਲੈ। ਖੋਲ ਕੇ ਵਿਖਾ ਗਾਂ, ਗਾਂ ਫੜ ਕੇ ਰੱਖਣਾ ਗਾਂ
ਤੋਰੋ ਹਾਂ। ਬਾਕੀ ਹੈਗੀ ਵੀ ਕ੍ਰੋਸ ਪੰਚ ਆ, ਗਰਮੀਆਂ 'ਚ ਚੋਣ ਵਾਲੀ ਆ ਜਿਹੜੀ।
ਗਾਂ ਲੈ ਜਾ ਲੰਮੀ ਉੱਧਰ ਨੂੰ ਥੋੜੀ ਲੰਮੇ ਤੋੜ
ਬਾਕੀ ਹਵਾਨਾ ਗਾਂ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ। ਲੈ ਜਾਓ ਵੀਰ ਜੀ, ਲੈ ਜਾਓ ਵਾਪਸ। ਬਾਕੀ ਤਾਜੀ ਸੂਈ ਆ।
ਅਜੇ ਪੁੜੇ ਵੀ ਨਹੀਂ ਪੂਰੇ ਸਿੱਧੇ ਕੀਤੇ ਇਹਨੇ। ਤੇ ਮਗਰ ਵੱਛੀ ਵੀ ਤੁਹਾਨੂੰ ਦਿਖਾ ਦਿੰਦੇ ਆ, ਕਾਫੀ ਕਮਾਲ ਦੀ ਆ। ਆਹ ਵੱਛੀ ਆ ਜਿਹੜੀ ਇਹਦੇ ਮਗਰ, ਚੰਗੇ ਟੀਕੇ ਦੀ ਵੱਛੀ। ਵੱਛੀ ਵੀ ਇੱਕ ਵਾਰੀ ਵੀਰ ਜੀ ਇੱਧਰ ਨੂੰ ਸਿੱਧੀ ਕਰਕੇ ਦਿਖਾ ਦੇ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਦੀ ਇਹਦਾ?
ਵੀਰ ਜੀ ਮੁੱਲ ਇਹਦਾ ਤੁਸੀਂ ਦੱਸ ਦਿਓ, ਦੱਸਾਂ ਕੀ ਹੈ, ਕਈ ਕਹੀ ਜਾਂਦੇ ਤੇਜ਼ੀ ਬੜੀ ਆ ਗਈ ਆ, ਮਾਲ ਬਹੁਤ ਮਹਿੰਗਾ। ਆਪਣੇ ਜਦੋਂ ਮਰਜ਼ੀ ਫੋਨ ਲਾ ਲੇ, ਤਿੰਨ ਚਾਰ ਡੰਗਰ ਬੱਝੇ ਹੋਣਗੇ, ਤੁਹਾਨੂੰ ਪਤਾ ਆਪਣਾ ਰੇਟ ਜਾਇਜ਼ ਹੀ ਹੁੰਦਾ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਪੂਰੇ ਗੁਰਦਾਸਪੁਰ ਜ਼ਿਲ੍ਹੇ 'ਚ।
ਹਾਂਜੀ ਹਾਂਜੀ ਵੀਰ ਜੀ।
ਤੇ
ਬਾਕੀ ਤੁਸੀਂ ਦੱਸ ਦਿਓ ਵੀਰ ਜੀ ਜਿੰਨੇ ਦੀ।
ਕਿੰਨਾ ਫਿਰ ਜਾਇਜ਼ ਜਿਹਾ ਕਰੀਏ ਫਿਰ?
ਤੁਸੀਂ ਦੱਸ ਦਿਓ ਕਿੰਨੇ ਕੁ ਦੀ ਹੈਗੀ ਵੈੜ।
ਆਪ ਹੀ ਤੁਸੀਂ ਦੱਸਣਾ ਵਾ ਕਿੰਨੇ ਦੀ ਦਈ ਆ।
ਨਹੀਂ, ਤੁਹਾਡੇ ਦੱਸਿਆ ਹੋਣੀ ਅੱਜ।
ਤੁਸੀਂ ਦੱਸੀਏ ਦਵਾ ਦਵ ਵੀਰ ਦਾ ਇਹ ਟਿਕਣ।
ਦੇ ਦਈਏ 70,000 ਦੀ।
ਇਹ 70,000 ਅੱਜ ਜ਼ਿਆਦਾ। ਅੱਗੇ ਕਹਿੰਦੇ ਹੁੰਦੇ ਪੂਰੇ ਗੁਰਦਾਸਪੁਰ ਜ਼ਿਲ੍ਹੇ 'ਚ ਸਭ ਤੋਂ ਜਾਇਜ਼, ਅੱਜ ਪੂਰੇ ਗੁਰਦਾਸਪੁਰ ਜ਼ਿਲ੍ਹੇ 'ਚ ਸਭ ਤੋਂ ਉੱਚਾ ਮੁੱਲ ਕਰ ਦੇਣਾ।
ਨਹੀਂ ਵੀਰ ਜੀ, ਇਹ ਗੱਲ ਨਹੀਂ ਇੱਥੇ ਕਦੀ ਹੋਏਗੀ। 55,000 ਦੀ ਵੈੜ ਦੇ ਦਾਂਗੇ।
ਅੱਛਾ, 55,000 ਦੀ ਦੇ ਦੋਗੇ, ਇਹ ਵਿੱਚੋਂ ਛੋਟ ਛਾਟ ਕਰ ਦੋਗੇ।
ਹਾਂਜੀ, 55 ਦੇ ਦਾਂਗੇ। 3000 ਰੁਪਏ ਛੋਟ ਕਰਾਂਗੇ, 52,000 ਦੀ ਵੈੜ ਦਾਂਗੇ। ਜਿਹੜਾ ਮਰਜ਼ੀ ਵੇਚਣ ਵਾਲਾ ਲੈ ਜੇ, ਘਰ ਰੱਖਣ ਵਾਲਾ ਲੈ ਜੇ।
ਠੀਕ ਹੈ। ਅੱਛਾ, ਠੀਕ ਆ।
ਹਾਂਜੀ
ਤੇ ਬਾਕੀ ਥਣ ਇਹਦੇ ਕਰੀ ਤੁਹਾਨੂੰ ਲਾਗੇ ਤਾਂ ਫਿਰ ਤੋਂ ਦਿਖਾ ਦਈਏ। ਤੇ ਆਹ ਵੱਛੀ ਆ ਜਿਹੜੀ ਮਗਰ, ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂ,
ਥਣ ਇਹਦੇ ਕੋਲ ਵੀ ਬੜਾ ਕਮਾਲ ਦਾ ਵਾ, ਅਜੇ ਤਿਆਰ ਹੋਣੀ ਆ।
ਬਾਬੂ ਥੱਲੇ ਬਹਿ ਕੇ ਗਾਂ ਦੇ ਵਿਖਾਇਆ।
ਹਾਂ, ਦੇਖ ਸਕਦੇ ਹਲੇ ਗੱਭਣ ਆ,
ਥੱਲੇ ਅੱਗੋਂ ਦੀ ਬਈਦਾ ਹੁੰਦਾ ਇਸ ਦਈਆ, ਏਦਾਂ ਹੱਥ ਫੇਰੀਦਾ,
ਬਾਕੀ ਹੈਗੀ ਠੰਡੀ ਧੀਰੀ ਆ ਇਹ ਵੀ ਜਿਹੜੀ, ਭਾਵੇਂ ਕੋਈ ਨਿਆਣਾ ਬਹਿ ਜੇ ਇਸ ਤਰ੍ਹਾਂ ਹੀ। ਹਾਂ, ਦੇਖ ਸਕਦੇ ਜੀ, ਨਿਆਣਾ ਥੋੜਾ ਡਰਦਾ ਆ ਜੇ, ਪਰ ਉਸ ਤਰ੍ਹਾਂ।
ਖੋਲ ਕੇ ਵਿਖਾ ਗਾਂ।
ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਦੁੱਧ ਇਹ ਵੱਛੀ 12-13 ਕਿਲੋ ਦਊਗੀ ਰਮਾਨ ਨਾਲ।
ਹੈਗੀ ਜਰਸੀ ਜਿਹਾ ਹਨਾ।
ਜਰਸੀ ਹੈ ਜਰਸੀ,
ਤੇ ਬਾਕੀ ਜਿਹੋ ਜਿਹੀਆਂ ਜਰਸੀਆਂ ਹੁੰਦੀਆਂ ਓਡਾ ਕੀ ਇਹਦਾ ਕੱਦ ਆ।
ਓਡਾ ਹੀ ਕੱਦ ਇਹਦਾ
ਜਿਹੜੇ ਹਿਸਾਬ ਨਾਲ ਜਰਸੀਆਂ ਦੇ ਕੱਦ ਹੁੰਦੇ ਆ ਉਸ ਤਰ੍ਹਾਂ ਦੇ HF ਗਾਵਾਂ ਦੇ ਮੁਕਾਬਲੇ ਦਰਮਿਆਨਾ ਹੀ ਆ ਜਿਹੜਾ।
ਬਣੂਗੀ ਬਹੁਤ, ਥਣ ਥੁਣ ਬਹੁਤ ਚੰਗਾ ਲੱਗਾ।
ਬਾਕੀ ਹਲੇ ਤਿਆਰ ਹੋਣੀ ਆ।
ਲੰਮੀ ਤੋੜਿਆ ਕਰਦਾ ਇਦਾਂ ਤੋੜ ਲਓ।
ਲੈ ਜੇ ਵਾਪਸ। ਬਾਕੀ ਬਹੁਤਾ ਉੱਚਾ ਕੱਦ ਨਹੀਂ ਆ, ਨੋਰਮਲ ਜਿਹਾ ਠੀਕ ਆ ਜਿਹੜਾ। ਬਾਕੀ ਇਹ ਹੈ ਕਿ ਗਰਮੀਆਂ 'ਚ ਚੋਣ ਲਈ ਚੰਗੀ ਆ, ਸਾਰੀਆਂ ਗਰਮੀਆਂ ਨੇ ਦੁੱਧ ਚਵਾਈ ਜਾਣਾ ਤੇ ਨਾ ਕੋਈ ਏਡੀ ਗਰਮੀ ਦੀ ਪਰਵਾਹ ਹੀ ਹੁੰਦੀ ਇਹਨਾਂ ਨੂੰ। ਤੇ ਥਣ ਵੀ ਕਾਫੀ ਕਮਾਲ ਦਾ ਲੱਗਾ, ਜਿੱਦਣ ਇਹ ਤਿਆਰ ਹੋਈ ਉਦਣ ਜਿਹੜਾ ਕੱਲਾ ਕੱਲਾ ਥਣ ਇਹਨੇ ਵੱਖਰਾ ਵੱਖਰਾ ਤਿਆਰ ਕਰਨਾ। ਤੇ ਇਹਦਾ ਮੁੱਲ ਕਿੰਨਾ ਜੇ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ, ਤੁਸੀਂ ਦੱਸ ਦਿਓ ਜਿੰਨੇ ਦੀ ਹੈਗੀ।
ਜਾਇਜ਼ ਜਿਹਾ ਕਰੀਏ ਫਿਰ, ਜਿਹੜੀ ਜਾਵੇ ਪਹਿਲੇ ਫੋਨ ਤੇ ਹੀ।
ਹਾਂਜੀ, ਇਹ ਆਪਾਂ 30,000 ਦੀ ਵੱਛੀ ਦੇ ਦਈਏ। ਹਾਂ, 3000 ਰੁਪਏ ਛੋਟ, 27,000 ਦੀ।
ਵਿੱਚੋਂ ਕਰਨਾ ਕਮਾਨ ਤਨ।
ਜੇ ਕੋਈ ਦੂਰੋਂ ਆਏਗਾ 1000 ਹੋਰ ਛੱਡ ਦਾਂਗੇ, 26,000 ਦੀ ਵੱਛੀ ਦੇ ਦਾਂਗੇ।
ਅੱਛਾ, 26,000 ਦੀ ਦੇ ਦਿਓ। ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆ ਕਾਫੀ ਚੰਗੇ ਕੱਦ ਕਾਠ ਵਾਲੀ ਇੱਕ ਜਰਸੀ ਕ੍ਰੋਸ 'ਚ ਹੀ ਆ ਵੈੜ।
ਤਿਆਰ ਹੋਣੀ ਆ ਅਜੇ। ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ, ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ। ਤੇ ਹਵਾਨੇ ਦੇ ਪਿੱਛੇ ਵੱਟ ਵੀ ਦੇਖ ਸਕਦੇ, ਅਜੇ ਕਾਫੀ ਵੱਟ ਹੈ।
ਠੰਡੀ ਧੀਰੀ ਬਹੁਤ ਜ਼ਿਆਦਾ।
ਠੀਕ ਹੈ। ਤੇ
ਪਿਓਰ ਜਰਸੀ ਆ, ਇਹਦੀ ਫੇਸ ਵਿਖਾਓ ਤੁਸੀਂ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਇੰਨੇ ਨਾ ਪਹਿਲੇ ਸੂਏ 18 ਕਿਲੋ ਦੁੱਧ ਭਰਿਆ, ਛਿੱਗੀ ਅਜੇ ਕੰਨੀਆਂ ਕੱਢਣ ਦੀ ਹੈ ਜਵਾਨੀ ਦੀ।
ਅੱਛਾ,
ਹਾਂਜੀ, ਆ ਵੇਖ ਲਓ ਭਾਵੇਂ।
ਠੀਕ ਹੈ। ਚਲੋ ਕੋਈ ਨੀ, ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ ਆ।
ਬਸ ਪੁੱਤ ਇੱਕ ਮਿੰਟ ਮੇਰਾ ਆਹ।
ਤੇ ਐਰਕੀ ਕਿੰਨਾ ਕੁ ਦੁੱਧ ਚਵਾ ਜੂਗੀ?
ਫੇਰ ਐਰਕਾ 20 ਤੋਂ ਪਲੱਸ ਦਊਗੀ ਵੱਛੀ।
ਠੀਕ ਹੈ,
ਆ ਫਾਰਮ ਚੋਂ ਲਈ ਲੱਗਦੀ ਆ ਆਪਣੇ ਇੱਥੋਂ।
ਲੈ ਜਾ। ਥੋੜਾ ਥੋੜਾ ਝੱਬੂ ਤਾਂ ਕਰਦੀ ਆ।
ਓਏ ਖਲੋ ਜਾ।
ਲੈ ਜਾ ਵੀਰ ਜੀ। ਬਾਕੀ ਸੋਹਣੀ ਵੈੜ ਆ, ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਉੱਚਾ ਹੈ, HF ਗਾਵਾਂ ਵਰਗਾ ਕੱਦ ਆ ਜਿਹੜਾ ਇਹਦਾ। ਤੇ ਕੰਪੈਕਟ ਜੇ ਹਵਾਨਾ ਤਿਆਰ ਕਰਨਾ ਵਾ ਇਹਨੇ।
ਬਾਬੀ ਕਿੰਨੂੰ ਮਾਰੋ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਵੀਰ ਜੀ, ਇਹੋ ਜੀ ਵੱਛੀ ਦਾ ਲੱਖ ਲੱਖ ਇੱਕ ਵੀਹ ਮੰਗਦੇ ਵੈੜ ਦਾ, ਆਪਣੇ ਚੈਨਲ ਤੇ ਹੀ ਵੇਖੀਦਾ ਵਾ।
ਹਾਂਜੀ ਹਾਂਜੀ
ਬਾਕੀ ਆਪਾਂ ਤੁਹਾਨੂੰ ਪਤਾ ਜਾਇਜ਼ ਮਿਲੀ ਜਾਇਜ਼ ਹੀ ਦੇ ਦੇਣੀ।
ਹਾਂਜੀ।
ਵੱਛੀ ਦਾ ਮੁੱਲ ਭਾਵੇਂ 70 75 ਕਰਾ ਲਓ, ਵੱਛੀ 60,000 ਦੀ ਦੇ ਦਾਂਗੇ।
ਅੱਛਾ, 60,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਤੇ ਛੋਟ ਛਾੜ ਵਿੱਚੋਂ ਮੌਕੇ ਤੇ?
ਛੋਟ 2000 ਰੁਪਇਆ ਕਰਾਂਗੇ, 58,000 ਦੀ ਵੱਛੀ ਦੇ ਦਾਂਗੇ, ਵੇਚਣ ਵਾਲਾ ਲੈ ਜੇ, ਘਰ ਵਾਲਾ ਲੈ ਜੇ ਭਾਵੇਂ।
ਠੀਕ, ਬਾਕੀ ਇਹ ਕਿ ਜਿੱਦਣ ਤਿਆਰ ਹੋਈ।
ਜਿੱਦਣ ਤਿਆਰ ਹੋਈ ਵੱਛੀ 80,000 ਦੀ, ਜੇ ਕਿਸੇ ਨੂੰ ਪਰਖ ਵਾਲੇ ਨੇ ਲੈਣੀ ਹੈ ਮੇਰਾ ਵੀਰ। ਬਾਕੀ ਇੱਕ ਗੱਲ ਹੋਰ ਆ, ਜਿਹਨੇ ਲੈਣੀ ਉਹ ਹੀ ਫੋਨ ਕਰੇ, ਦੂਜਾ ਮੇਰਾ ਵੀਰ ਨਾ ਕਰੇ, ਠੀਕ ਹੈ ਨਾ?
ਠੀਕ ਹੈ, ਚਲੋ ਫੋਨ ਤੇ ਕਰਨਾ ਹੀ ਆ ਵੀਰਾਂ ਨੇ।
ਹਾਂਜੀ। ਨਹੀਂ, ਫੋਨ ਤੇ ਕਰਦੇ ਪਰ ਮੇਰਾ ਵੀਰ ਜਿਹੜਾ, ਹਾਂਜੀ ਹਾਂਜੀ, ਨਹੀਂ ਰਲਦਾ, ਪਰ ਦੱਸਾਂ ਕਿ ਜਿਹਨੂੰ ਤੇ ਪਰਖ ਉਹਨੇ ਲੈ ਹੀ ਲੈਣੇ ਪਹਿਲੇ ਫੋਨ ਤੇ ਹੀ।
ਸੌਦਾ ਹੁਣ ਕਈ ਵਾਰੀ ਰਲਦਾ, ਕਈ ਵਾਰੀ ਨਹੀਂ ਰਲਦਾ। ਠੀਕ ਹੈ, ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ। ਚੰਗਾ ਵੀਰ ਜੀ।
ਤੇ ਹੋਰ ਕੀ ਕਹਿਣ ਲੱਗੇ ਵੀਰ ਜੀ?
ਵੀਰ ਜੀ, ਇੱਕ ਗੱਲ ਹੋਰ ਆਪਣੀ ਵੀ ਜਿੰਨੇ ਤੇ ਗਾਂ ਖੜਨੀ ਹੈ ਨਾ ਇੱਥੋਂ, ਉਹ ਦੂਜਾ ਕੀ ਨੇ ਸਾਈ ਪਾ ਦੇ ਆਣ ਕੇ, ਭਾਵੇਂ ਫਿੱਟ ਕਰ ਲੇ, ਜੇ ਨਹੀਂ ਫਿੱਟ ਤੇ ਸਾਈ ਲੈ ਜੇ।
ਹਾਂਜੀ ਹਾਂਜੀ।
ਤੇ ਜਿਹਨੇ ਆਪਣੇ ਘਰ ਮੰਗਾਉਣੀ ਉਹ ਮੈਨੂੰ ਪੈਸੇ ਪਾ ਦੇ ਤੇ ਗਾਂ ਆਪਣੀ ਲੈ ਜੇ, ਠੀਕ ਹੈ ਨਾ?
ਅੱਛਾ, ਇਹ ਹੈ ਕਿ ਮਤਲਬ ਸਾਰੇ ਪੈਸੇ ਪਾ ਦੇ ਤੇ ਫਿਰ ਭੇਜ ਦੋਗੇ।
ਸਾਰੇ ਪਾ ਦੇ, ਫਿਰ ਗਾਂ ਭੇਜ ਦਾਂਗੇ। ਤੇ ਜੇ ਕਿ ਹਾਂਜੀ, ਇੱਥੋਂ ਲੱਦ ਕੇ ਲੈ ਜੇ, ਸਾਈ ਪਾ ਦੇ ਸਾਨੂੰ।
ਤੇ ਜੇ ਕਿਸੇ ਨੇ ਪੈਸੇ ਨਹੀਂ ਪਾਉਣੇ, ਉਹ ਇੱਥੋਂ ਆ ਕੇ ਲੱਦ ਕੇ ਲੈ ਜੇ, ਹਨਾ? ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਚੰਗਾ
ਬਾਕੀ ਇੱਕੋ ਹੀ ਤਾਜ਼ੀ ਸੂਈ ਆ ਵੀ, ਪਾਸ ਹੀ ਹੋਣੀ ਆ, ਉਹਦੀਆਂ ਧਾਰਾਂ ਹੀ ਵੱਜਣੀਆਂ ਵਾ। ਇੱਥੇ ਆਓ, ਆਪਣੇ ਪਾਸ ਕਰੋ, ਹੱਥੀਂ ਪਾਸ ਕਰਕੇ ਗੱਬਨ ਵੀ ਪਾਸ ਕਰਕੇ ਖੜੋ ਜੀ।
ਬਾਕੀ ਇਹ ਵੀ ਆਪਣੀ ਹਾਂਜੀ, ਜਿਹੜੀ ਸੂਈ ਆ ਉਹ ਪਾਸ ਕਰ ਲੈ, ਗੱਬਣ ਥਣਾਂ ਦੀ ਪਾਸ ਕਰ ਬੱਚੀ। ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।